ਕਿਉਂਕਿ ਐਂ ਨਾ ਭਰਾ ਮੈਂ ਤੁਹਾਡਿਆਂ ਨਾਲ ਵੀ ਸਾਂਝਾ ਬਈ ਆਪਾਂ ਫੇਰ ਹੀ ਚੀਜ਼ ਕਰਾਂਗੇ ਕੋਈ, ਜੇ ਆਪਾਂ ਨੂੰ ਆਪ ਨੂੰ ਚੀਜ਼ ਦਾ ਕਿਸੇ ਦਾ ਰਿਜ਼ਲਟ ਮਿਲੂਗਾ। ਤੇ ਮੈਂ ਤਾਂ ਉਦੋਂ ਬਾਅਦ ਮੈਂ ਤਾਂ ਸੋਚ ਹੀ ਲਿਆ ਵੀ ਆਪਾਂ ਵੀ ਪੰਜ ਲੀਟਰ ਲੈ ਕੇ ਆਉਣਾ, ਕਿਉਂਕਿ ਸਾਰੇ ਪਸ਼ੂਆਂ ਨੂੰ ਹੀ ਚਾਰ ਦਾਂਗੇ ਬਈ ਯਾਰ। ਖੁਰਾਕ ਜਦੋਂ ਪਸ਼ੂ ਖਾਂਦਾ ਹੀ ਨਹੀਂ ਹੈਗਾ, ਫਿਰ ਉਹਦਾ ਖੁਰਾਕ ਪਾਈ ਦਾ ਵੀ ਸਵਾਦ ਨਹੀਂ ਹੈਗਾ। ਜਿਵੇਂ ਹੁਣ ਉਹਦੇ ਮੱਝ ਦੇ ਮੂਹਰੇ ਲਾ ਲਓ ਵੀ ਸਾਰੀ ਖੁਰਾਕ ਐਂ ਬਚੀ ਪਈ ਆ, ਉਹ ਕਿੱਥੋਂ ਲਾ ਲਓ ਵੀ ਉਹਨੇ ਦੁੱਧ ਦੇਣਾ। ਜੇ ਆਪਾਂ ਮਿਨਰਲ ਮਿਕਸਚਰ ਪਾਤਾ, ਜੇ ਉਹ ਖੁਰਲੀ 'ਚ ਹੀ ਪਿਆ ਰਿਹਾ, ਫਿਰ ਉਹਦਾ ਫਾਇਦਾ ਕੀ ਆ। ਇਹਦੇ ਮੂਹਰੇ ਸਿਰਫ ਇੰਨਾ ਕੁ ਰਹਿ ਗਿਆ ਹੁਣ ਵੀ, ਨਹੀਂ ਇਹਦੇ ਮੂਹਰੇ ਜਿਵੇਂ ਉਹ ਮੱਝ ਮੂਹਰੇ ਪਿਆ ਸੀਗਾ ਉਵੇਂ ਉਨਾ ਹੀ ਸਾਰੀ ਪਿਆ ਹੁੰਦਾ ਸੀਗਾ। ਤੇ ਇਹਨੂੰ ਆਪਾਂ ਇੱਕ ਦਿੱਤਾ ਸੀਗਾ ਪ੍ਰੋਡਕਟ ਪ੍ਰੋਡਕਟ ਤੇ ਉਹਦਾ ਵੀ ਆਪਾਂ ਕਹਿ ਲਈਏ ਜੇ ਦੂਜੀ ਡੋਜ਼ ਆ ਗਈ ਆਪਣੇ ਕੋਲ, ਆਪਾਂ ਕਹਿ ਲਈਏ ਇੱਕ ਲੀਟਰ ਹੈਗਾ ਉਹ ਪੂਰਾ, ਤੇ ਆਪਾਂ ਨੇ ਢਾਈ ਸੌ ਗ੍ਰਾਮ ਆਹ ਅੱਧਾ ਲੀਟਰ ਦੇ ਤਾ ਇਹਨੂੰ, ਤੇ ਅੱਧਾ ਲੀਟਰ ਆਪਾਂ ਹੁਣ ਦੁਬਾਰੇ ਦੇ ਦਾਂਗੇ ਵੀ ਇੱਕ ਦੋ ਦਿਨਾਂ 'ਚ ਦੇ ਦਾਂਗੇ। ਤੇ ਉਹਦਾ ਫੁੱਲ ਆਪਾਂ ਰਿਜ਼ਲਟ ਲੈ ਕੇ ਉਹਦੇ ਬਾਅਦ ਤੁਹਾਨੂੰ ਆਪਾਂ ਦੱਸਾਂਗੇ। ਤੁਹਾਨੂੰ ਨਿਸ਼ਾਨ ਦੀਂਹਦੇ ਹੋਣਗੇ ਲੱਗੇ ਹੋਏ, ਚਿਚੜੀਆਂ ਲੱਗੀਆਂ ਹੋਈਆਂ ਤੇ ਜਮਾਂ ਸਾਫ਼ ਹੋ ਗਈਆਂ ਬਾਈ। ਆਪਾਂ ਕਹਿ ਲਈਏ ਵੀ ਸੌ ਪਰਸੈਂਟ ਤੋਂ ਸਿਰਫ ਪੰਜ ਜਾਂ ਸੱਤ ਕੁ ਪਰਸੈਂਟ ਚਿਚੜੀ ਰਹਿ ਗਈ ਹੋਊ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆਪਣੇ ਬਾਈ ਤੁਸੀਂ ਵੀ ਆਪਣੀ ਪਿੱਛੇ ਵਾਲੀ ਵੀਡੀਓ ਦੇਖੀ ਸੀ, ਆਪਾਂ ਚਿਚੜੀਆਂ ਦੇ ਉੱਤੇ ਵੀਡੀਓ ਪਾਈ ਸੀਗੀ ਇੱਕ, ਤੇ ਉਹਦਾ ਬਾਈ ਤੁਹਾਨੂੰ ਆਪਾਂ ਰਿਜ਼ਲਟ ਦਿਖਾਉਣੇ ਹੈਗੇ। ਅੱਜ ਵੀ ਆਪਾਂ ਨੇ ਦੋ ਵਾਰ ਸਪਰੇਅ ਮਾਰੀ ਸੀ, ਇੱਕ ਵਾਰ ਲਾ ਲਓ ਵੀ ਤਿੰਨ ਚਾਰ ਵਜੇ ਤੇ ਇੱਕ ਵਾਰ ਉਹ ਤੋਂ ਬਾਅਦ ਸ਼ਾਮ ਨੂੰ ਅੱਠ ਕੁ ਵਜੇ। ਅੱਠ ਕੁ ਵਜੇ ਮਾਰਨ ਦਾ ਕਾਰਨ ਇਹ ਹੁੰਦਾ ਕਿਉਂਕਿ ਬਈ ਚਿਚੜੀਆਂ ਵੀ ਰਾਤ ਨੂੰ ਹੀ ਬਾਹਰੇ ਨਿਕਲਦੀਆਂ ਨੇ ਖੱਡਾਂ ਖੁੱਡਾਂ 'ਚੋਂ, ਦਿਨੇ ਆਪਾਂ ਨੂੰ ਚਿਚੜੀ ਦੇਖਣ ਨੂੰ ਨਹੀਂ ਮਿਲੂਗੀ। ਪਰ ਜਦੋਂ ਤੁਸੀਂ ਰਾਤ ਨੂੰ ਆਵੋਗੇ ਗਿਆਰਾਂ ਬਾਰਾਂ ਕੁ ਵਜੇ ਫਾਰਮ ਦੇ ਉੱਤੇ, ਜੇ ਤੁਸੀਂ ਪਸ਼ੂਆਂ 'ਤੇ ਦੇਖੋਗੇ ਉੱਥੇ ਵੀ ਉਹ ਹਲਚਲ ਕਰ ਰਹੀਆਂ ਹੋਣਗੀਆਂ, ਤੇ ਧਰਤੀ 'ਤੇ ਵੀ ਤੁਹਾਨੂੰ ਟਾਵੀਂ ਟਾਵੀਂ ਫਿਰਦੀ ਦਿਖੂਗੀ। ਜੇ ਤੁਸੀਂ ਰਾਤ ਨੂੰ ਗੌਰ ਨਾਲ ਵੱਡੀ ਬੈਟਰੀ ਮਾਰ ਕੇ ਕਿਤੇ ਦੇਖਿਓ, ਉਹਨਾਂ 'ਚ ਹਲਚਲ ਹੋ ਰਹੀ ਹੋ, ਦਿਨੇ ਉਹ ਟਿਕ ਕੇ ਬੈਠੀਆਂ ਹੁੰਦੀਆਂ ਨੇਗੀਆਂ। ਜੇ ਆਪਾਂ ਪੱਟ ਕੇ ਸੁੱਟਦੇ ਹਾਂ ਤਾਂ ਦਿਨੇ ਹਲਚਲ ਕਰਦੀਆਂ ਨੇ, ਨਹੀਂ ਉਹ ਟਿਕੀਆਂ ਬੈਠੀਆਂ ਹੁੰਦੀਆਂ ਨੇ। ਤੇ ਤੁਹਾਨੂੰ ਆਪਾਂ ਰਿਜ਼ਲਟ ਦਿਖਾਉਣੇ ਆ। ਆਹ ਦੇਖ ਸਕਦੇ ਤੁਸੀਂ ਕਿਤੇ ਵੀ ਤੁਹਾਨੂੰ, ਚਲੋ ਮੱਝ 'ਤੇ ਤਾਂ ਆਪਣੀ 'ਤੇ ਹੈ ਹੀ ਨਹੀਂ ਸੀਗੀਆਂ, ਤੇ ਆਹ ਦੇਖ ਸਕਦੇ ਹੋ ਤੁਹਾਨੂੰ ਕਿਤੇ ਵੀ ਚਿਚੜੀ ਕੋਈ ਨਜ਼ਰ ਨਹੀਂ ਆਊਗੀ। ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਗਾਵਾਂ ਦੇ ਉੱਤੇ ਕਿਤੇ ਵੀ ਦੇਖ ਲਓ, ਕਿਉਂਕਿ ਜ਼ਿਆਦਾਤਰ ਲੇਵਿਆਂ ਵਗੈਰਾ 'ਤੇ ਹੁੰਦੀਆਂ ਨੇਗੀਆਂ। ਵੀ ਜੇ ਆਪਾਂ ਕਹਿ ਲਈਏ ਵੀ ਦੇਖਣ ਨੂੰ ਕਿਤੇ ਮਿਲੂਗੀ ਤਾਂ ਬਹੁਤ ਰੇਅਰ ਮਿਲਣਗੀਆਂ, ਟਾਮੀਆਂ ਟਾਮੀਆਂ ਚਿਚੜੀਆਂ ਦੇਖਣ ਨੂੰ ਮਿਲਣਗੀਆਂ, ਸਾਫ਼ ਹੀ ਹੋ ਗਈਆਂ। ਜਿਵੇਂ ਆਹ ਕੱਟੀ ਦੇ ਨਾ ਮੈਂ ਦੇਖਿਆ ਜਦੋਂ ਮੈਂ ਦਵਾਈ ਮਾਰਨ ਲੱਗਿਆ ਉਦੋਂ ਬਹੁਤ ਜ਼ਿਆਦਾ ਸੀਗੀਆਂ। ਤੇ ਆਹ ਦੇਖਿਓ ਇੱਥੋਂ ਤੁਸੀਂ ਇਹਦਾ, ਚੱਲ ਪੁੱਤ ਇੱਧਰ ਹੋ, ਚੱਲ ਚੱਲ ਇੱਧਰ ਹੋ ਜਾ, ਚੱਲ ਇੱਧਰ ਹੋ। ਲਓ ਜੀ, ਤੇ ਆਹ ਦੇਖੋ ਬਈ, ਆਹ ਹੋ ਰਿਹਾ ਤੁਹਾਨੂੰ ਨਿਸ਼ਾਨ ਦੀਂਹਦੇ ਹੋਣਗੇ ਲੱਗੇ ਹੋਏ, ਚਿਚੜੀਆਂ ਲੱਗੀਆਂ ਹੋਈਆਂ ਤੇ ਜਮਾਂ ਸਾਫ਼ ਹੋ ਗਈਆਂ ਬਾਈ। ਆਪਾਂ ਕਹਿ ਲਈਏ ਵੀ ਸੌ ਪਰਸੈਂਟ ਤੋਂ ਸਿਰਫ ਪੰਜ ਜਾਂ ਸੱਤ ਕੁ ਪਰਸੈਂਟ ਚਿਚੜੀ ਰਹਿ ਗਈ ਹੋਊ। ਉਹ ਆਪਾਂ ਜਦੋਂ ਦੁਬਾਰੇ ਦੁਬਾਰੇ ਸਪਰੇਅ ਮਾਰੀ ਗਏ, ਜਿਹੜੇ ਜਿਹੜੇ ਬੱਚੇ ਹੋਣਗੇ ਉਹਨਾਂ ਦੇ ਉਹ ਸਾਰੇ ਬੱਚੇ ਵੀ ਮਰ ਜਾਣਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ, ਜਿਵੇਂ ਨਾ ਬਈ ਆਪਣੇ ਤਾਂ ਚਲੋ ਇੱਥੇ ਲਵੇ ਤੂੜੀ ਆ ਗਈ, ਇੱਕ ਜਿਵੇਂ ਆਂਡੇ ਨੂੰ ਖਤਮ ਕਰਨ ਦਾ ਤੇ ਬਿਮਾਰੀ ਖਤਮ ਕਰਨ ਦਾ ਫਾਰਮ 'ਚੋਂ ਇਲਾਜ ਇੱਕ ਹੀ ਹੁੰਦਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਜਲਦੀ ਦੇ ਵਿੱਚ ਦੱਸ ਦਿੰਦਾ ਗਾ।
ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੁੰਦੀ ਹੈਗੀ। ਆਪਾਂ ਕੀ ਕਰਿਓ ਨਾ ਬਾਈ, ਜਿਵੇਂ ਹੁਣ ਜੇ ਕਿਸੇ ਦੇ ਲਵੇ ਅੱਗ ਲੱਗਣ ਦਾ ਕੋਈ ਖਤਰਾ ਨਾ ਹੋਵੇ ਫਾਰਮ ਦੇ ਉੱਤੇ, ਥੱਲੋਂ ਮੈਟ ਚੱਕ ਕੇ ਬਾਈ, ਮੈਟ ਦੇ ਫਰਸ਼ ਦੇ ਉੱਤੇ ਪਹਿਲਾਂ ਪੈਟਰੋਲ ਛਿੜਕ ਦੇ, ਪੈਟਰੋਲ ਤੋਂ ਬਾਅਦ ਉੱਤੇ ਪਰਾਲੀ ਜਾਂ ਤੂੜੀ ਸਿੱਟਦੇ। ਜੇ ਪਰਾਲੀ ਹੈਗੀ ਹੈ ਤਾਂ ਪਰਾਲੀ ਸਿੱਟਦੇ, ਨਹੀਂ ਤੂੜੀ ਸਿੱਟਦੇ। ਉਹ ਤੋਂ ਬਾਅਦ ਪਰਾਲੀ ਸਿੱਟ ਕੇ ਵਧੀਆ ਕੰਧਾਂ ਕੁੰਧਾਂ ਲਵੇ ਉੱਥੇ ਉਹਨੂੰ, ਉਹ ਤੋਂ ਬਾਅਦ ਉਹਨੂੰ ਅੱਗ ਲਾ ਦੇ ਬਾਈ। ਉਹਦੇ ਵਿੱਚ ਜਿੰਨੇ ਵੀ ਆਂਡੇ ਹੋਣਗੇ ਜਾਂ ਥੱਲੋਂ ਬਿਮਾਰੀਆਂ ਹੋਣਗੀਆਂ, ਉਹ ਸਾਰੀਆਂ ਬਾਈ ਖਤਮ ਹੋ ਜਾਣਗੀਆਂ। ਪਸ਼ੂ ਜਿਹੜੇ ਆਂਡੇ ਖਤਮ ਕਰਨ ਚਿਚੜੀਆਂ ਦੇ, ਇਹੀ ਇਲਾਜ ਹੈਗਾ ਜਿਹੜਾ ਸਭ ਤੋਂ ਵਧੀਆ ਅਤੇ ਆਪਾਂ ਕਹਿ ਲਈਏ ਬੈਸਟ ਤਰੀਕਾ ਹੈਗਾ, ਤੇ ਉਹੀ ਇਲਾਜ ਹੈਗਾ। ਜਿਵੇਂ ਹੁਣ ਬਿੱਲਾਂ ਬੁੱਲਾਂ 'ਚ ਵੜ ਜਾਂਦੀਆਂ, ਜਾਂ ਜਿਵੇਂ ਹੁਣ ਆਪਣੇ ਦੇਖ ਲਓ, ਆਪਣੇ ਇੱਧਰ ਆ ਇੱਧਰ ਕੱਚਾ ਆ ਗਿਆ ਨੀਵਾਂ, ਹੁਣ ਫਰਸ਼ ਆਪਣੇ ਹੁਣੀ ਲਾਇਆ ਗਿਆ ਉੱਚ, ਅਤੇ ਆਹ ਬਿੱਲਾਂ ਬੁੱਲਾਂ ਦੇ ਵਿੱਚ ਜਾਂ ਤੂੜੀ ਦੇ ਵਿੱਚ ਜੇ ਚਿਚੜੀਆਂ ਆਪਦੇ ਆਂਡੇ ਤੇ ਆਉਂਦੀਆਂ ਨੇਗੀਆਂ। ਆਪਣੇ ਅੱਗ ਲੱਗਣ ਵਾਲਾ ਕੋਈ ਸੀਨ ਹੈ ਨਹੀਂ ਗਾ, ਤਾਂ ਕਰਕੇ ਆਪਣੇ ਕੋਲੇ ਸਪਰੇਅ ਹੀ ਆਪਣਾ ਇਲਾਜ ਹੈਗਾ ਵੀ ਜਿਹੜਾ ਰਿਪੀਟ ਮਾਰੀ ਚੱਲੋ। ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ, ਦਵਾਈ ਵੀ ਇੱਥੇ ਪਈ ਹੋਊਗੀ ਇਹਦੇ ਤੇ, ਆਹ ਪਈ ਹੈਗੀ ਬਈ ਦਵਾਈ। ਇਹ ਦਵਾਈ ਮਾਰੀ ਸੀਗੀ ਆਪਾਂ ਨੇ। ਤੇ ਬਾਕੀ ਆਪਣੀ ਪੂਰੀ ਜਾਣਕਾਰੀ ਦਵਾਈ ਦੀ ਇਹਦੀ ਪਿੱਛੇ ਵਾਲੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈਗੀ ਆਪਾਂ, ਵੀ ਕਿਵੇਂ ਕਿਵੇਂ ਦਵਾਈ ਕੰਮ ਕਰਦੀ ਹੈ, ਕਿਹੜੇ ਟਾਈਮ ਮਾਰਨੀ ਚਾਹੀਦੀ ਹੈਗੀ, ਸਾਰੀ ਡਿਟੇਲ ਆ, ਕਿੰਨੀ ਪਾਉਣੀ ਹੈ, ਕਿੰਨੀ ਵਰਤਣੀ ਹੈਗੀ, ਇਹ ਕਿੰਨੇ ਟਾਈਮ ਬਾਅਦ ਵਰਤਣੀ ਆ, ਸਾਰੀ ਆਪਣੇ ਦਿੱਤੀ ਹੋਈ ਆਪਣੀ ਵੀਡੀਓ ਦੇ ਵਿੱਚ। ਤੇ ਬਾਕੀ ਆਪਾਂ ਬੱਚੇ ਆ ਗਏ ਆਪਣੇ, ਬੱਚਿਆਂ ਦੀ ਹੁਣ ਬਈ ਫੀਡ ਬੰਦ ਆ ਗਈ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਮਿਸਤਰੀ ਲੱਗਿਆ ਹੋਇਆ ਸੀਗਾ ਆਪਣੇ ਨਾ, ਥੋੜ੍ਹਾ ਜਿਹਾ ਸੈਟਅਪ ਆਪਣੇ ਚੇਂਜ ਕੀਤਾ ਸੀਗਾ ਘਰ ਦਾ, ਤੇ ਮਿਸਤਰੀ ਲੱਗਿਆ ਹੋਇਆ ਸੀਗਾ, ਤਾਂ ਕਰਕੇ ਸਾਰਿਆਂ ਦੀ ਖੁਰਾਕ ਬਸ ਨਾ ਮਾਤਰ ਹੀ ਚੱਲ ਰਹੀ ਸੀਗੀ। ਤੇ ਹੁਣ ਦੁਬਾਰਾ ਬਸ ਦੇਖਦੇ ਆਂਗੇ, ਟਾਈਮ ਲੱਗਿਆ ਜਦੋਂ ਕੱਲ੍ਹ ਨੂੰ ਹੀ ਦੇਖਦਾ ਮੈਂ, ਕੱਲ੍ਹ ਨੂੰ ਦੁਬਾਰਾ ਫੀਡ ਲੈ ਕੇ ਸਟਾਰਟ ਲਿਆਵਾਂਗੇ ਤੇ ਇਹਨਾਂ ਵਾਸਤੇ ਹੋਰ ਲਿਆਵਾਂਗੇ ਆਪਾਂ। ਦੱਸਿਓ ਵੀ ਆਪਣਾ ਸਹੀ ਰਹੂ ਉਹ ਚੀਜ਼। ਜਿਹੜੇ ਡਰੰਮ ਹੁੰਦੇ ਨੇ ਬਈ ਆਪਣੇ ਆਪਣਾ ਦੋ ਸੌ ਲੀਟਰ ਵਾਲੇ ਹੁੰਦੇ ਨੇ ਜਾਂ ਪੰਜਾਹ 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 ਲੀਟਰ ਵਾਲੇ, ਉਹ ਡਰੰਮ ਰੱਖ ਦਾਂਗੇ ਤੇ ਇੱਕ ਇੱਕ ਉਹਨਾਂ ਦੇ ਵਿਚਾਲੇ ਰੱਖ ਦਾਂਗੇ, ਚਾਰਾਂ ਦੇ ਵਿਚਾਲੇ ਵੀ ਇੱਕ ਲਿਆ ਕੇ ਉਹਨੂੰ ਵਿਚਾਲੋਂ ਵੱਢ ਲਾਂਗੇ, ਪਾਣੀ ਦਾ ਭਰ ਕੇ ਰੱਖ ਦਾਂਗੇ ਆਪਾਂ, ਵੀ ਉਹ ਚੀਜ਼ ਵਧੀਆ ਰਹਿੰਦੀ ਹੈਗੀ ਬਾਈ। ਕਿਰਾਂ ਉਹ ਵੀ ਦੱਸਿਓ ਕਿਰਾਂ ਕਮੈਂਟ ਕਰਕੇ ਚੰਗਾ ਨਾ। ਆਪਾਂ ਲਿਆਉਣਾ ਸੀਗਾ, ਫਿਰ ਆਪਾਂ ਉਸੇ ਚੀਜ਼ 'ਤੇ ਪੈਸੇ ਲਾਵਾਂਗੇ, ਪਾਣੀ ਭਰ ਕੇ ਰੱਖ ਦਾਂਗੇ ਜਿਹੜਾ ਦੁਬਾਰੇ ਦੁਬਾਰੇ ਪਾਣੀ ਪਿਆਉਣ ਨਾਲ ਵੀ, ਕਿਉਂਕਿ ਆਪਾਂ ਤਾਂ ਤਿੰਨ ਤੋਂ ਚਾਰ ਵਾਰੀ ਪਾਣੀ ਪਿਆਉਣੇ ਆ ਬਈ, ਰੂਟੀਨ ਆਪਣਾ ਸਾਰਾ ਸਾਲ ਹੀ ਚੱਲਦੀ ਹੈ ਇਹ, ਸਿਆਲ ਆ ਚਾਹੇ ਗਰਮੀ, ਆਪਾਂ ਨੇ ਤਿੰਨ ਵਾਰ ਤਾਂ ਪੱਕਾ ਹੀ ਪਿਆਉਣਾ, ਜੇ ਕਈ ਵਾਰ ਟਾਈਮ ਲੱਗਦਾ ਵੀ ਚਾਰ ਵਾਰ ਵੀ ਪਾਣੀ ਪਿਆ ਦਿੰਦੇ ਹੁੰਦੇ ਆ। ਵੀ ਉਹ ਵਾਰ-ਵਾਰ ਪਾਣੀ ਪਿਆਉਣ ਨਾਲ ਵੀ ਆਪਾਂ ਟੱਬ ਉਹ ਵਿਚਾਲੇ ਡਰੰਮ ਹੀ ਵੱਢ ਕੇ ਰੱਖ ਦਈਏ, ਉਸ ਨੂੰ ਭਰ ਦਿਆ ਕਰੀਏ। ਉਹ ਦੋ ਸੌ ਲੀਟਰ ਦਾ ਡਰੰਮ ਹੁੰਦਾ, ਉਹਨੂੰ ਜਦੋਂ ਵੱਢ ਦਾਂਗੇ ਆਪਾਂ ਵੀ ਦੋਨੇ ਆਪਣਾ ਸੌ ਸੌ ਲੀਟਰ ਦਾ ਬਣ ਜਾਊਗਾ। ਇਹ ਅੱਧਾ ਇੱਧਰਲੇ ਪਾਸੇ ਰੱਖ ਦਾਂਗੇ, ਅੱਧਾ ਇੱਧਰਲੇ ਪਾਸੇ ਰੱਖ ਦਾਂਗੇ। ਸੱਤ ਅੱਠ ਸੌ ਦਾ ਡਰੰਮ ਆਉਂਦਾ ਹੈਗਾ ਕੋਈ, ਉਹ ਉਹ ਆਪਾਂ ਵੀ ਉਹ ਤੋਂ ਇਸ ਤਰੀਕੇ ਨਾਲ ਕੰਮ ਲੈ ਸਕਦੇ ਆਂਗੇ। ਤੇ ਬਾਕੀ ਆਹ ਕੱਟੀਆਂ ਵਾਸਤੇ ਆਪਾਂ ਛੋਟੇ ਡਰੰਮ ਲਿਆਵਾਂਗੇ ਬਈ, ਇਸ ਉਹਦੀ ਆਪਾਂ ਚਾਹੇ ਖੁਰਲੀ ਬਣਾ ਦਈਏ, ਚਾਹੇ ਆਪਾਂ ਉਹ ਪਾਣੀ ਵਾਸਤੇ ਰੱਖ ਦਈਏ। ਤੇ ਆਹ ਦੇਖਿਓ ਨਾ, ਇੱਕ ਹੁਣ ਮੇਰੇ ਧਿਆਨ 'ਚ ਆਈ ਹੈ, ਇਹਦੇ ਪਟਾ ਪਾਇਆ ਹੋਇਆ ਬੱਛੀ ਦੇ ਆਪਣੇ, ਇਹ ਸਨੋਮੈਨ ਦੀ ਬੱਛੀ ਹੈਗੀ ਬਈ। ਆਹ ਦੇਖੋ ਮੂਹਰੋਂ ਗੜਿਆ ਪਿਆ ਹੈਗਾ ਹੁਣ ਇਹਦੇ, ਇਹ ਛੋਟਾ ਹੋ ਗਿਆ, ਇਹ ਵੀ ਲਿਆ ਕੇ ਬਦਲੀ ਇੱਕ ਕੱਲ੍ਹ। ਖੜ ਜਾ ਪੁੱਤ, ਮਤਲਬ ਦੁੱਖ ਲੱਗਦਾ ਹੁਣ ਇਹਦੇ।
ਆਹ ਦੇਖੋ, ਐਨ ਗੜਿਆ ਪਿਆ ਹੈਗਾ ਹੁਣ, ਖੜ ਜਾ। ਇਹ ਇੱਕ ਤੇ ਸੰਗਲ ਵੀ ਇਹਦੇ ਵਿੱਚ ਦੀ ਕੱਢ ਰੱਖਿਆ, ਸੰਗਲ ਕੱਢ ਕੇ ਬਦਲਾਂਗੇ ਆਪਾਂ ਵੀਡੀਓ ਤੋਂ ਬਾਅਦ। ਆਹ ਦੇਖੋ, ਇਹ ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਗੜਿਆ ਪਿਆ। ਆਹ ਦੇਖੋ, ਬਾਕੀ ਇਹ ਹੈਗੀ ਹੈ ਕਿ ਬਈ ਇਹ ਮਤਲਬ ਤਾਂ ਜਨਵਰੀ ਦਾ ਜਨਮ ਹੋਊਗਾ ਕੋਈ ਮੇਰੇ ਹਿਸਾਬ ਨਾਲ। ਹੁਣ ਮੇਰੇ ਉਹ ਦਸੰਬਰ ਦੀ ਆ, ਹਾਂ ਇਹ ਜਨਵਰੀ 'ਚ ਹੈਗੀ। ਤੇ ਜਿਹੜੀ ਉਹ ਦੂਜੀ ਵੱਛੀ ਖੜ੍ਹੀ ਆ ਉਹਦਾ ਫਰਵਰੀ ਦਾ ਜਨਮ ਆ ਮੈਨੂੰ ਲੱਗਦਾ। ਇਹ ਬਸ ਮਹੀਨੇ ਮਹੀਨੇ ਕੁ ਦਾ ਹੀ ਫਰਕ ਆ ਗਿਆ ਇਹਨਾਂ ਦਾ ਆਪਸ ਦੇ ਵਿੱਚ। ਤੇ ਗਰੋਥ ਗਰੂਥ ਦੇਖੋ ਤੁਸੀਂ ਬਈ, ਬਾਕੀ ਵਧੀਆ ਤਕੜੀ ਹੈਗੀ। ਤੇ ਮੈਨੂੰ ਲੱਗਦਾ ਗਾ ਵੀ ਸਭ ਤੋਂ ਪਹਿਲਾਂ ਇਹ ਏ ਆਈ ਕਰਵਾ ਲੂਗੀ, ਕਿਉਂਕਿ ਜਿਵੇਂ ਇਹਦੀ ਗਰੋਥ ਚੱਲ ਰਹੀ ਹੈ ਜਾਂ ਇਹਦੀ ਖਾਣ ਦੀ ਕਪੈਸਿਟੀ ਹੈਗੀ, ਇਹ ਉਹ ਕਰ ਲੂਗੀ। ਵੈਸੇ ਤਿੰਨੇ ਖਾਣ ਖੂਣ 'ਚ ਤਾਂ ਤਿੰਨੇ ਹੀ ਵਧੀਆ ਨੇ, ਥੋੜ੍ਹੀ ਜਿਹੀ ਉਹ ਸਾਹੀਵਾਲ ਦੀ ਜਿਵੇਂ ਖੁਰਾਕ ਹੀ ਘੱਟ ਹੁੰਦੀ ਹੈਗੀ, ਉਸੇ ਦੀ ਉਹ ਘੱਟ ਆ ਗਈ। ਬਾਕੀ ਇਹਨਾਂ ਦਾ ਸਿਰਾ ਵਧੀਆ ਚੱਲੀ ਜਾਂਦਾ ਹੈਗਾ। ਤੇ ਇਹਨਾਂ ਨੂੰ ਆਪਾਂ ਨੇ ਪਾਉਣੀ ਆ ਕਾਫ ਗਰੋਵਰ ਬਾਈ। ਕਾਫ ਗਰੋਵਰ ਤੋਂ ਬਾਅਦ ਇਹਨਾਂ ਨੂੰ ਡੇਅਰੀ ਪ੍ਰੋਟੀਨ ਪਾ ਦਾਂਗੇ ਆਪਾਂ ਕਾਰਗਿਲ ਵਾਲੀ, ਤੇ ਉਹ ਤੋਂ ਬਾਅਦ ਹੀਫਰ ਸ਼ੁਰੂ ਕਰ ਦਾਂਗੇ। ਤੇ ਇਹਦਾ ਮੇਰਾ ਅੰਦਾਜ਼ਾ ਹੈਗਾ ਗਾ ਵੀ ਆਹ ਸਾਲ ਦੇ ਵਿੱਚ ਇਹਨਾਂ ਦਾ ਚੱਕ ਕੇ ਪੂਰਾ weight, ਇਹ ਅਗਲੇ ਸਾਲ ਆਪਾਂ ਸਟਾਰਟਿੰਗ ਦੇ ਵਿੱਚ ਹੀ ਇਹਨਾਂ ਦੇ ਟੀਕੇ ਭਰਾ ਦਾਂਗੇ ਜਾਂ ਇਹ ਸਾਲ ਦੇ ਲਾਸਟ, ਕਿਉਂਕਿ ਆਪਾਂ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਸਿਆਲ ਸਿਆਲ 'ਚ ਹੀ ਆਪਾਂ ਇਹਨਾਂ ਦਾ ਸੂਆ ਲਵਾਂਗੇ। ਆਪਾਂ ਕਹਿ ਲਈਏ ਜੇ ਗਿਆਰ੍ਹਵੇਂ ਬਾਰ੍ਹਵੇਂ 'ਚ ਵੀ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ 'ਚ ਆਪਾਂ ਟੀਕਾ, ਜੇ ਆਪਾਂ ਪਹਿਲੇ ਮਹੀਨੇ 'ਚ ਟੀਕਾ ਭਰਾਉਣੇ ਆਪਾਂ ਮੰਨ ਲਈਏ, ਤਾਂ ਨੌਵੇਂ ਦਸਵੇਂ ਵਿੱਚ ਬੱਚਾ ਦੇਣਗੀਆਂ ਇਹ। ਬਸ ਆਪਾਂ ਕੋਸ਼ਿਸ਼ ਕਰਾਂਗੇ ਵੀ ਪਹਿਲੇ ਦੂਜੇ ਮਹੀਨੇ 'ਚ ਹੀ ਟੀਕਾ ਭਰਾਇਆ ਜਾਵੇ, ਉਦੋਂ ਬਾਅਦ ਤਾਂ ਫਿਰ ਲੇਟ ਹੋ ਜਾਂਦੀ ਜਿਹੜਾ ਉਦੋਂ ਬਾਅਦ ਭਰਾਇਆ ਜਾਂਦਾ ਹੁੰਦਾ ਹੈਗਾ। ਤੇ ਬਸ ਆਪਾਂ ਪਹਿਲੇ 'ਚ ਹੀ ਕੋਸ਼ਿਸ਼ ਕਰਾਂਗੇ ਵੀ ਪਹਿਲੇ 'ਚ ਹੀ ਭਰਾਇਆ ਜਾਵੇ ਸਾਰੀਆਂ ਦੇ, ਕਿਉਂਕਿ ਪਹਿਲੇ ਤੱਕ ਬਾਈ ਇਹਨਾਂ ਨੇ ਬਹੁਤ ਗਾਹਾਂ ਵਗ ਜਾਣਾ, ਛੇ ਮਹੀਨਿਆਂ 'ਚ ਬਹੁਤ ਗਰੋਥ ਚੱਕੀ ਜਾਊਗੀ ਇਹਨਾਂ ਦੀ। ਤੇ ਵੀ ਬਾਕੀ ਹੋ ਸਕਦਾ ਵੀ ਕੱਟੀ ਆਪਣੀ ਲੇਟ ਹੋ ਜਾਏ ਥੋੜ੍ਹੀ ਜਿਹੀ। ਤੇ ਬਸ ਆਹ ਦੋਨੇ ਬੱਚਿਆਂ ਦੀ ਤਾਂ ਕੋਸ਼ਿਸ਼ ਐਂ ਰਹੂਗੀ ਵੀ ਪਹਿਲੇ ਮਹੀਨੇ 'ਚ ਆਪਾਂ ਇਹਨਾਂ ਦੇ ਭਰਾ ਦਈਏ। ਤੇ ਬਾਕੀ ਦੇਖਦੇ ਵੀ ਕਿਵੇਂ ਹੁਕਮ ਹੁੰਦਾ ਬਾਬੇ ਨਾਨਕ ਦਾ। ਇਹ ਕਹਿੰਦਾ ਆਪਾਂ ਨੇ ਹੋਰ ਪ੍ਰੋਡਕਟ ਵਰਤਿਆ ਸੀਗਾ, ਜਾਂ ਤੁਹਾਨੂੰ ਮੈਂ ਇੱਕ ਚੀਜ਼ ਦਿਖਾ ਦਿੰਦਾ, ਜਿਵੇਂ ਹੁਣ ਮੈਂ ਆਹ ਆਹ ਵੱਛੀ 'ਤੇ ਵਰਤਿਆ ਸੀਗਾ, ਤੇ ਹਲੇ ਮੈਂ ਤੀਜਾ ਕੁ ਦਿਨ, ਦੂਜਾ ਤੀ ਦੂਜਾ ਦਿਨ ਹੀ ਹੈਗਾ ਹਲੇ, ਆਪਾਂ ਕਹਿ ਲਈਏ ਵੀ ਉਹਦੀ ਦੂਜੀ ਡੋਜ਼ ਹੀ ਦਿੱਤੀ ਹੈਗੀ ਮੈਂ। ਜਿਵੇਂ ਉਹ ਦੇਖੋ ਥੋੜ੍ਹਾ ਕੱਚੇ ਕਰਕੇ ਉਹਦੇ ਥੱਲੇ ਡਿੱਗ ਜਾਂਦੀਆਂ ਨੇਗੀਆਂ। ਅੱਜ ਮੈਂ ਹੁਣ ਤਾਂ ਇਹਦੀ ਖੁਰਲੀ ਜਮਾਂ ਸਾਫ਼ ਪਈ ਆ ਵੀ ਬਹੁਤ ਘੱਟ ਇਹਦੇ ਵੀ ਖੁਰਾਕ ਰਹਿ ਗਈ ਖੁਰਲੀ ਦੇ ਵਿੱਚ। ਤੇ ਤੁਹਾਨੂੰ ਜਿਵੇਂ ਹੁਣ ਨਾ ਆਹ ਇੱਧਰ ਪਈ ਹੈਗੀ ਇਹ, ਆਹ ਦੇਖੋ, ਆਹ ਮੱਝ ਦੇ ਮੂਹਰੇ ਇਹਨੇ ਫੀਡ ਦਾਣਾ ਹੋ ਗਿਆ, ਚਿੱਟਾ ਦਾਣਾ, ਤੇ ਵਿੱਚ ਇਹਦੇ ਹੋ ਸਕਦਾ ਲੇਟੀ ਲੂਟੀ ਵੀ ਪਈ ਹੋਵੇ, ਗਿੱਲ ਆਪਾਂ ਕਹਿ ਲਈਏ ਗਿੱਲਾ ਦਾਣਾ। ਦੇਖੋ ਆਹ ਗਿੱਲਾ ਦਾਣਾ ਇਹਦੇ ਵਿੱਚ ਐਂ ਬਚਿਆ ਪਿਆ ਹੈਗਾ। ਆਹ ਦੇਖੋ ਇਹ ਦਾਣਾ ਇਹਨੇ ਛੱਡਿਆ ਪਿਆ ਹੈਗਾ। ਇਹੀ ਸੇਮ ਚੀਜ਼ ਉਹਦੀ ਹੁੰਦੀ ਸੀ ਵੀ ਲਗਭਗ ਇਸ ਇਹਨੇ ਤੇ ਇਹਦਾ ਹੁਣ ਕਰਨ ਲੱਗੀ ਹਾਲੇ ਥੋੜ੍ਹੇ ਦਸ ਕੁ ਦਿਨਾਂ ਦੀ। ਉਸ ਆਪਣਾ ਵੀ ਜਿੱਦਣ ਦੀ ਉਹਨੇ ਬੱਚਾ ਦਿੱਤਾ ਸੂਈ, ਆਪਾਂ ਕਹਿ ਲਈਏ ਵੀ ਦੋ ਤਿੰਨ ਮਹੀਨਿਆਂ ਤੋਂ ਐਂ ਕਰ ਰਹੀ ਆ। ਹੁਣ ਤਾਂ ਚਲੋ ਦੋਨੇ ਹੀ ਗੱਭਣ ਨੇਗੀਆਂ ਇਹ। ਆਹ ਦੇਖੋ ਇਹਨੂੰ ਆਪਾਂ ਨੇ ਇੱਕ ਡੋ ਡੋਜ਼ ਦਿੱਤੀ ਸੀਗੀ, ਇਹਦੇ ਮੂਹਰੇ ਸਿਰਫ ਆਹ ਇੰਨਾ ਕੁ ਰਹਿ ਗਿਆ ਹੁਣ।
ਵੀ ਨਹੀਂ ਇਹਦੇ ਮੂਹਰੇ ਜਿਵੇਂ ਉਹ ਮੱਝ ਮੂਹਰੇ ਪਿਆ ਸੀਗਾ ਉਵੇਂ ਉਨਾ ਹੀ ਸਾਰੇ ਹੀ ਪਿਆ ਹੁੰਦਾ ਸੀਗਾ। ਤੇ ਇਹਨੂੰ ਆਪਾਂ ਇੱਕ ਦਿੱਤਾ ਸੀਗਾ ਪ੍ਰੋਡਕਟ ਪ੍ਰੋਡਕਟ ਤੇ ਉਹਦਾ ਵੀ ਆਪਾਂ ਕਹਿ ਲਈਏ ਜੇ ਦੂਜੀ ਡੋਜ਼ ਆ ਗਈ ਆਪਣੇ ਕੋਲ, ਆਪਾਂ ਕਹਿ ਲਈਏ ਇੱਕ ਲੀਟਰ ਹੈਗਾ ਉਹ ਪੂਰਾ, ਤੇ ਆਪਾਂ ਨੇ ਢਾਈ ਸੌ ਗ੍ਰਾਮ ਆਹ ਅੱਧਾ ਲੀਟਰ ਦੇ ਤਾ ਇਹਨੂੰ, ਤੇ ਅੱਧਾ ਲੀਟਰ ਆਪਾਂ ਹੁਣ ਦੁਬਾਰੇ ਦੇ ਦਾਂਗੇ ਵੀ ਇੱਕ ਦੋ ਦਿਨਾਂ 'ਚ ਦੇ ਦਾਂਗੇ। ਤੇ ਉਹਦਾ ਫੁੱਲ ਆਪਾਂ ਰਿਜ਼ਲਟ ਲੈ ਕੇ ਉਹਦੇ ਬਾਅਦ ਤੁਹਾਨੂੰ ਆਪਾਂ ਦੱਸਾਂਗੇ ਵੀ ਯਾਰ ਸਿਰਾ ਗੱਲਬਾਤ ਹੀ ਹੈ ਜਮਾਂ। ਮੈਂ ਤਾਂ ਪੰਜ ਲੀਟਰ ਦਾ ਆਰਡਰ ਦੇ ਰਿਹਾ ਹੈਗਾ ਉਹਦਾ, ਪਰ ਐਂ ਵੀ ਮੈਨੂੰ ਐ ਸੀ ਮੈਂ ਪਹਿਲਾਂ ਅੱਜ ਹੀ ਮਹਾਂ ਆਹੋ ਕਰਦੀ ਵੀ ਆਪਾਂ ਵੀ ਮੰਗਾ ਲਈਏ ਵੀ ਮੰਗਾ ਲਈਏ ਜਾਂ ਲੈ ਆਈਏ। ਤੇ ਫਿਰ ਮੈਂ ਕਿਹਾ ਮੈਂ ਚਲੋ ਆਪਣੇ ਕੋਲ ਜਿੰਨੀ ਡੋਜ਼ ਹੈਗੀ ਆ ਪਹਿਲਾਂ ਆਪਾਂ ਉਹ ਪੂਰੀ ਵਰਤ ਕੇ ਦੇਖ ਲਈਏ, ਕਿਉਂਕਿ ਐਂ ਨਾ ਭਰਾ ਮੈਂ ਤੁਹਾਡਿਆਂ ਨਾਲ ਵੀ ਸਾਂਝਾ ਬਈ ਆਪਾਂ ਫੇਰ ਹੀ ਚੀਜ਼ ਕਰਾਂਗੇ ਕੋਈ ਜੇ ਆਪਾਂ ਨੂੰ ਆਪ ਨੂੰ ਚੀਜ਼ ਦਾ ਕਿਸੇ ਦਾ ਰਿਜ਼ਲਟ ਮਿਲੂਗਾ। ਤੇ ਮੈਂ ਤਾਂ ਉਹ ਤੋਂ ਬਾਅਦ ਮੈਂ ਤਾਂ ਸੋਚ ਹੀ ਲਿਆ ਵੀ ਆਪਾਂ ਵੀ ਪੰਜ ਲੀਟਰ ਲੈ ਕੇ ਆਉਣਾ, ਕਿਉਂਕਿ ਸਾਰੇ ਪਸ਼ੂਆਂ ਨੂੰ ਹੀ ਚਾਰ ਦਾਂਗੇ ਬਈ ਯਾਰ। ਖੁਰਾਕ ਜਦੋਂ ਪਸ਼ੂ ਖਾਂਦਾ ਹੀ ਨਹੀਂ ਹੈਗਾ ਫਿਰ ਉਹਦਾ ਖੁਰਾਕ ਪਾਈ ਦਾ ਵੀ ਸਵਾਦ ਨਹੀਂ ਹੈਗਾ। ਜਿਵੇਂ ਹੁਣ ਉਹਦੇ ਮੱਝ ਦੇ ਮੂਹਰੇ ਲਾ ਲਓ ਵੀ ਸਾਰੀ ਖੁਰਾਕ ਐਂ ਬਚੀ ਪਈ ਆ, ਉਹ ਕਿੱਥੋਂ ਲਾ ਲਓ ਵੀ ਉਹਨੇ ਦੁੱਧ ਦੇਣਾ। ਜੇ ਆਪਾਂ ਮਿਨਰਲ ਮਿਕਸਚਰ ਪਾਤਾ, ਜੇ ਉਹ ਖੁਰਲੀ 'ਚ ਹੀ ਪਿਆ ਰਿਹਾ, ਫਿਰ ਉਹਦਾ ਫਾਇਦਾ ਕੀ ਹੈਗਾ। ਆਹ ਦੇਖੋ ਹੁਣ ਇਹ ਨੱਕ ਮਾਰ ਕੇ ਖਾਂਦੀ ਹੈ, ਖਾਂਦੀ ਤਾਂ ਉਹ ਵੀ ਸੀਗੀ, ਉਹੀ ਨੱਕ ਮਾਰ ਕੇ ਖਾਂਦੀ ਤੀ ਜਿਵੇਂ ਇਹਨੇ ਪਾਇਆ ਹੋਇਆ ਹੈਗਾ। ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜਾ ਪ੍ਰੋਡਕਟ ਹੈਗਾ ਉਹ। ਤੇ ਮੈਂ ਕਿਹਾ ਚਲੋ ਦਿਖਾਈ ਦਿੰਦੇ ਆ ਯਾਰ ਵੀ ਆਹ ਸੀਗਾ, ਤੇ ਆਪਣੇ ਕੋਲ ਅੱਧਾ ਲੀਟਰ ਸੀਗਾ ਇਹ, ਖਾਲੀ ਆ ਸ਼ੀਸ਼ੀ ਵੈਸੇ ਤਾਂ ਹੁਣ ਇਹ ਸਟ੍ਰੈਸ ਜ਼ੀਰੋ ਹੈਗਾ ਇਹ। ਤੇ ਮੈਂ ਦੱਸਿਆ ਦੁਕਾਨ 'ਤੇ ਆਪਣਾ ਜਿਹੜਾ ਆਪਣਾ ਜਿਹਤੋਂ ਲੈ ਕੇ ਆਉਣੇ ਹੁੰਦੇ ਆ ਮੈਡੀਕਲ ਵਾਲੇ ਤੋਂ, ਉਹਨੂੰ ਮੈਂ ਦੱਸਿਆ ਮੈਂ ਕਿਹਾ ਯਾਰ ਐਂ ਕਰਕੇ ਐਵੇਂ ਪ੍ਰੋਬਲਮ ਆ ਗਈ। ਉਹ ਕਹਿੰਦਾ ਯਾਰ ਤੂੰ ਆਹ ਲੈ ਕੇ ਜਾ। ਮੈਂ ਕਿਹਾ ਯਾਰ ਕਿਹੜਾ ਉਹ ਰਿਜ਼ਲਟ ਇਹਦਾ ਵਧੀਆ। ਤੇ ਕਹਿੰਦਾ ਯਾਰ ਤੂੰ ਮੇਰੇ ਕਹੇ ਤੋਂ ਲੈ ਕੇ ਜਾ, ਕਹਿੰਦਾ ਯਾਰ ਪੈਸੇ ਨਾ ਦੇਈਂ, ਕਹਿੰਦਾ ਯਾਰ ਜੇ ਰਿਜ਼ਲਟ ਨਾ ਮਿਲੇ। ਮੈਂ ਕਿਹਾ ਚੱਲ ਯਾਰ ਇਹ ਵੀ ਗੱਲ ਤੇਰੀ ਠੀਕ ਆ। ਤੇ ਮੈਂ ਬਈ ਉਹਨੂੰ ਫਿਰ ਪੈਸੇ ਦੇ ਕੇ ਵੀ ਨਹੀਂ ਆਇਆ ਹੈਗਾ। ਮੈਂ ਕਿਹਾ ਯਾਰ ਫਿਰ ਬਾਅਦ 'ਚੋਂ ਹੀ ਦੱਸੂ, ਮੈਂ ਕਿਹਾ ਫਿਰ ਮੈਂ ਵੀ ਜੇ ਰਿਜ਼ਲਟ ਮਿਲ ਗਿਆ ਮੈਂ ਕਿਹਾ ਬਈ ਤੈਨੂੰ ਪੈਸੇ ਦੇ ਜਾਊਂਗਾ। ਤੇ ਬਾਈ ਵੀ ਆਪਣੀ ਵੀਡੀਓ ਦੇਖਦਾ ਹੋਊਗਾ ਮੈਡੀਕਲ ਵਾਲਾ, ਲੈ ਬਈ ਤੇਰੇ ਪੈਸੇ ਆ ਜਾਣਗੇ, ਪੰਜ ਲੀਟਰ ਮੇਰੇ ਵਾਸਤੇ ਹੋਰ ਤਿਆਰ ਕਰ ਦੇ। ਤੇ ਸਾਨੂੰ ਆਪਾਂ ਪੰਜ ਲੀਟਰ ਵਾਲੀ ਇਹਦੀ ਪੈਕਿੰਗ ਲਿਆਵਾਂਗੇ ਹੁਣ। ਤੇ ਬਾਇਓ ਡੀਸੈਂਟ ਦਾ ਪ੍ਰੋਡਕਟ ਹੈਗਾ ਇਹ ਮੈਨੂੰ ਲੱਗਦਾ, ਦੇਖੋ ਬਾਇਓ ਡੀਸੈਂਟ ਦਾ ਪ੍ਰੋਡਕਟ ਸਟ੍ਰੈਸ ਜ਼ੀਰੋ, ਤੇ ਬਹੁਤ ਵਧੀਆ ਨੇ ਬਈ। ਆਪਾਂ ਕਹਿ ਲਈਏ ਵੀ ਸਿਰਾ ਰਿਜ਼ਲਟ ਹੀ ਹੋ ਗਿਆ, ਇੱਕ ਤਰ੍ਹਾਂ ਦਾ ਮਿਨਰਲ ਮਿਕਸਚਰ ਵੀ ਕਹਿ ਸਕਦੇ ਹਾਂ ਬਈ, ਹਰਬਲ ਪ੍ਰੋਡਕਟ ਹੈਗਾ ਇਹ, ਸਿਰਾ ਚੀਜ਼ ਦਾ ਸਿਰਾ ਰਿਜ਼ਲਟ ਹੀ ਹੈ, ਕਿਉਂਕਿ ਆਪਣਾ ਖੁਰਾਕ ਦਾ ਹੀ ਹੁੰਦਾ ਗਾ ਮੇਨ। ਜੇ ਪਸ਼ੂ ਖੁਰਾਕ ਨਹੀਂ ਸਹੀ ਖਾਊਗਾ ਤਾਂ ਫਿਰ ਉਹਨੇ ਖਾਊਗਾ ਵੀ ਕੀ। ਤੇ ਬਸ ਇਹੀ ਚੀਜ਼ ਹੁੰਦੀ ਹੈ ਕਿ ਮੈਂ ਕਿਹਾ ਚਲੋ ਭਰਾਵਾਂ ਨਾਲ ਆਪਾਂ ਗੱਲਾਂ ਸਾਂਝੀਆਂ ਕਰ ਲਈਏ। ਤੇ ਬਾਕੀ ਜਿਹੜਾ ਜਿਹੜਾ ਪ੍ਰੋਡਕਟ ਬਾਈ ਆਪਾਂ ਵਰਤਦੇ ਰਹਾਂਗੇ, ਜਿਹੜਾ ਆਪ ਵਰਤਦੇ ਹਾਂ ਆਪਾਂ ਉਹੀ ਸਾਰਿਆਂ ਨਾਲ ਸਾਂਝਾ ਕਰਦੇ। ਜਿਵੇਂ ਹੁਣ ਉਹ ਚਿਚੜੀਆਂ ਵਾਲੀ ਦਵਾਈ ਆ, ਤੁਹਾਡੇ ਸਾਹਮਣੇ ਰਿਜ਼ਲਟ ਹੈਗਾ ਬਾਈ, ਕੋਈ ਉਹ ਨਹੀਂ ਗਾ। ਤੇ ਆਪਾਂ ਪ੍ਰਮੋਸ਼ਨਾਂ ਪ੍ਰਮੋਸ਼ਨਾਂ 'ਚ ਆਪਾਂ ਬਾਹਲਾ ਪੈਂਦੇ ਨਹੀਂ ਹੈਗੇ ਬਾਈ। ਤੇ ਇਹੀ ਸੀ ਕਿ ਮੈਂ ਕਿਹਾ ਚਲੋ ਭਰਾਵਾਂ ਨਾਲ ਜਾਣਕਾਰੀ ਸਾਂਝੀ ਕਰ ਲਈਏ। ਤੇ ਠੀਕ ਹੈ ਬਾਈ ਦੋਸਤੋ, ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬ ਲਿਆ ਕਰੋ। ਤੇ ਬਾਈ ਵੀਡੀਓ ਨੂੰ ਯਾਰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜਦੋਂ ਲਾਸਟ ਤੱਕ ਦੇਖ ਦੇਂਗੇ ਆਪਣਾ ਵੀ ਫਿਰ ਹੌਸਲਾ ਬਣਦਾ ਨਹੀਂ ਹੈਗਾ ਵੀਡੀਓ ਬਣਾਉਣ ਦਾ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।